ਸਾਫ ਰੋਪੜ ਦਾ ਮਤਲਬ ਹੈ ਰੂਪਨਗਰ ਸਾਫ ਰੋਪੜ ਮਹਿੰਮ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਡਿਪਟੀ ਕਮਿਸ਼ਨਰ ਰੂਪਨਗਰ ਸਾਡੀ ਆਮ ਆਦਮੀ ਪਾਰਟੀ ਸਮੁੱਚੀ ਟੀਮ ਪ੍ਰਸ਼ਾਸਨ ਦੀ ਸਮੁੱਚੀ ਟੀਮ ਔਰ ਸ਼ਹਿਰ ਦੀਆਂ ਅੱਡ-ਅੱਡ ਸਮਾਜਿਕ ਸੰਸਥਾਵਾਂ ਇਸ ਮਹਿੰਮ ਦੇ ਵਿੱਚ ਕੁੱਦੀਆਂ ਨੇ ਔਰ ਗਿਆਨੀ ਜੈਲ ਸਿੰਘ ਨਗਰ ਦੇ ਮੁੱਖ ਪਾਰਕ ਦੇ ਵਿੱਚ ਸਭ ਨੇ ਇਹ عہد ਕੀਤਾ ਕਿ ਹੁਣ ਅਸੀਂ ਰੋਪੜ ਨੂੰ ਸਾਫ ਰੋਪੜ ਬਣਾਵਾਂਗੇ ਤਾਂ ਕਿ ਸਾਫ ਰੋਪੜ ਇੱਕ ਰੂਪਨਗਰ ਜਿਹੜਾ ਉਹ ਬਣ ਸਕੇ ਰੋਪੜ ਦੇ ਵਿੱਚ ਪਿਛਲੇ ਦਿਨਾਂ ਤੋਂ ਪਹਿਲਾਂ ਹੀ ਸਫਾਈ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ ਰੋਪੜ ਸਾਡਾ ਬੜਾ ਸੋਹਣਾ ਸ਼ਹਿਰ ਹੈ ਪਹਾੜਾਂ ਵਿਚ ਨਹਿਰਾਂ ਵਿਚ ਦਰਿਆਵਾਂ ਦੇ ਨਾਲ ਕਿ ਰਹਿਆ ਹੋਇਆ ਸ਼ਹਿਰ ਹੈ ਇਹਨੂੰ ਸਫਾਈ ਦੇ ਮਾਮਲੇ ਚ ਇੱਕ ਮਾਡਲ ਦੇ ਤੌਰ ਤੇ ਆਪਾਂ ਸਾਰੇ ਮਿਲ ਕੇ ਪੇਸ਼ ਕਰਾਂਗੇ ਜਿਸ ਵੀ ਚੀਜ਼ ਦੀ ਲੋੜ ਹੈ ਉਹ ਸਾਰੀਆਂ ਚੀਜ਼ਾਂ ਮਿਊਂਸਿਪੈਲਿਟੀ ਨੂੰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ ਰਿਸੋਰਸੇ ਦੀ ਕੋਈ ਕਮੀ ਨਹੀਂ ਹੈ ਹੁਣ ਸਿਰਫ ਰੋਪੜ ਦੇ ਸ਼ਹਿਰ ਨਿਵਾਸੀਆਂ ਨੂੰ ਆਪਣੀ ਪੂਰੀ ਇੱਛਾ ਸ਼ਕਤੀ ਨਾਲ ਇਸ ਮੁਹਿੰਮ ਦੇ ਵਿੱਚ ਕੁਦਨ ਦੀ ਲੋੜ ਹੈ ਜਿਹਦੇ ਲਈ ਅੱਜ ਤੋਂ ਜਿਹੜਾ ਪਹਿਲ ਪਹਿਲ ਕੀਤੀ ਗਈ ਹੈ ਅੱਜ ਤੋਂ ਸਾਰੇ ਰੋਪੜ ਵਾਲੇ ਇਸ ਮਹਿੰਮ ਦੇ ਵਿੱਚ ਕੁੱਦਣਗੇ ਤੇ ਇਹਨੂੰ ਸਾਫ਼ ਰੋਪੜ ਆਪ ਬਣਾਵਾਂਗੇ। ਇਹ ਕਿਵੇਂ ਨਹੀਂ ਹੋਇਆ ਕਿ ਸਾਹਿਬ ਅੱਜ ਤੁਸੀਂ ਮਹਿੰਮ ਸ਼ੁਰੂ ਕਰਨੀ ਸੀ ਅੱਜ ਇਹ ਪਹਿਲੇ ਹੀ ਸਫਾਈ ਕਰ ਦਿੱਤੀ ਗਈ ਹੈ। ਇਹ ਤੁਸੀਂ ਇਹਨੂੰ ਕਹਿਣਾ ਨਹੀਂ ਗੁੱਜੀ ਕਿ ਕਿਹਾ ਕਿ ਇਹਦੇ ਤੇ ਸਫਾਈ ਕਰਨ ਤੋਂ ਕਹਿ ਰਹੇ ਸੀ। ਇਹ ਤੁਹਾਡਾ ਸਵਾਲ ਸ਼ਾਇਦ ਗਲਤ ਹੈ। ਤੁਸੀਂ ਆਪ ਹੀ ਤੁਸੀਂ ਮੰਨ ਰਹੇ ਹੋ ਕਿ ਅੱਜ ਸਫਾਈ ਕੀਤੀ ਗਈ ਹੈ। ਇਸ ਲਈ ਜੇ ਸਫਾਈ ਜੇ ਪਹਿਲੇ ਹੀ ਹੁੰਦੀ ਹੁੰਦੀ ਫਿਰ ਤਾਂ ਮਹਿੰਮ ਚਲਾਉਣ ਦੀ ਲੋੜ ਹੀ ਨਹੀਂ ਸੀਗੀ। ਸੋ ਦੱਸ ਕੇ ਤਾਂ ਇਹ ਸਫਾਈ ਨਹੀਂ ਹੋਈ ਹੈ। ਤਾਂ ਹੀ ਇਹ ਸਫਾਈ ਕਰਾ ਕੇ ਮਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਜੇ ਜਿਹੜੀ ਅੱਜ ਸਫਾਈ ਹੋਈ ਹੈ ਇਹ ਅੱਜ ਵਾਸਤੇ ਨਹੀਂ ਹੋਈ ਹੈ। ਇੱਕ ਮਹਿਮਦੀ ਸ਼ੁਰੂਆਤ ਅੱਜ ਹੋਈ ਹੈ ਜਿਵੇਂ ਸਫਾਈ ਵੀ ਅੱਜ ਦੇਖੀ ਹੈ ਐਵੇਂ ਸਫਾਈ ਤੁਹਾਨੂੰ ਅੱਗੇ ਜਿਹੜੀ ਉਹ ਹੁੰਦੀ ਮਿਲੇਗੀ ਸੋ ਅੱਜ ਸਫਾਈ ਕਰਕੇ ਇਸ ਮਹਿਮ ਦੀ ਸ਼ੁਰੂਆਤ ਕੀਤੀ ਗਈ ਹੈ ਦੇਖੋ ਕੱਲੇ ਕਾਨੂੰਨ ਜਿਹੜੇ ਕਾਫੀ ਨਹੀਂ ਹੁੰਦੇ ਕਾਨੂੰਨ ਜਿਹੜੇ ਉਹ ਅਸੀਂ ਆਪ ਹੀ ਲਾਗੂ ਕਰਨੇ ਹੁੰਦੇ ਹੁਣ ਜੇ ਬੱਗਾ ਜੀ ਦੇ ਜਾਂ ਕਿਸੇ ਪੱਤਰਕਾਰ ਸਾਥੀ ਦੀ ਕੋਈ ਪਾਲਿਸੀ ਨ ਹੋਵੇ ਸਿਰਫ ਆਪਾ ਸ਼ਕਤੀ ਨਾਲ ਕਾਨੂੰਨ ਨਾਲ ਕਾਨੂੰਨ ਦੇ ਡੰਡੇ ਨਾਲ ਉਹਨੂੰ ਮਨਾ ਨਹੀਂ ਕਰ ਸਕਦੇ। ਸੋ ਅਸੀਂ ਵਪਾਰ ਮੰਡਲ ਦੇ ਸਾਡੇ ਪ੍ਰਧਾਨ ਜੀ ਖੜੇ ਆ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਵਪਾਰ ਮੰਡਲ ਦੀ ਇਹ ਮੀਟਿੰਗ ਬੁਲਾਉਣ ਤੇ ਮੀਟਿੰਗ ਬੁਲਾ ਕੇ ਇਹ ਫੈਸਲਾ ਲਿਆ ਕਿ ਸਾਫ ਰੋਪੜ ਦੀ ਖਾਤਰ, ਰੂਪਨਗਰ ਦੀ ਖਾਤਰ, ਆਪਣੀ ਧਾਰਮਿਕ ਜ਼ਿੰਮੇਵਾਰੀ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤ ਮਹਿੰਮ ਦੀ ਖਾਤਰ ਇਹ ਮਿਲ ਕੇ ਲਫਾਪਿਆਂ ਨੂੰ ਬੰਦ ਕਰਨ ਦਾ ਚੰਡੀਗੜ੍ਹ ਦੇ ਵਾਂਗੂ, ਹਿਮਾਚਲ ਦੇ ਵਾਂਗੂ ਲਫਾਪਿਆਂ ਨੂੰ ਬੰਦ ਕਰਨ ਦਾ ਇਹ ਫੈਸਲਾ ਲਿਆ ਕਿਉਂਕਿ ਸਾਡਾ ਐਸਾ ਕੋਈ ਸਾਡਾ ਸਾਡੀ ਇੱਛਾ ਨਹੀਂ ਹੈ ਕਿ ਸਿਰਫ ਕਾਨੂੰਨ ਦੇ ਡੰਡੇ ਦੇ ਨਾਲ ਕਿਸੇ ਨੂੰ ਡਰਾ ਕੇ ਇਹ ਕੰਮ ਕਰਾਇਆ ਜਾਵੇ ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਡਾ ਸਤਕਾਰਤ ਵਪਾਰ ਮੰਡਲ ਇਸ ਚੀਜ਼ ਦਾ ਫੈਸਲਾ ਆਪ ਲਏਗਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਿਰਫ ਕਾਨੂੰਨ ਬਣਾ ਦੇਣ ਨਾਲ ਹੱਲ ਹੀ ਹੁੰਦੇ ਜੇਕਰ ਕਿਸੇ ਪਾਣੀ ਦੀ ਕਨੈਕਸ਼ਨ ਹੋਏ ਹੋਣਗੇ ਚਾਹੇ ਗੈਰ ਕਾਨੂੰਨੀ ਹੋਏ ਹੋਣ ਪਾਣੀ ਦੀ ਲੋੜ ਹੋਏਗੀ ਤਾਂ ਹੋਏ ਹੋਣਿਆ ਕਿਉਂਕਿ ਪਾਣੀ ਦੀ ਲੋੜ ਸ਼ਹਿਰ ਦੀ ਤਾਂ ਪਿਛਲੇ 10 ਸਾਲਾਂ ਕਿ ਪੂਰੀ ਨਹੀਂ ਕੀਤੀ ਗਈ ਪਰ ਪਾਣੀ ਦੀ ਲੋਡ ਪੂਰੀ ਕਰਨ ਦੇ ਲਈ 12 ਕਰੋੜ ਦਾ ਪ੍ਰੋਜੈਕਟ ਤੁਹਾਨੂੰ ਪਤਾ ਕਿ ਸ਼ੁਰੂ ਹੋ ਚੁੱਕਿਆ ਜਦੋਂ ਉਹ ਪ੍ਰੋਜੈਕਟ ਸਾਡਾ ਮੁਕੰਮਲ ਹੋ ਗਿਆ ਫਿਰ ਕਿਸੇ ਨੂੰ ਇਦਾਂ ਦੇ ਜਿਹੜੇ ਇਲੀਗਲ ਕਨੈਕਸ਼ਨ ਹੈ ਉਹ ਲੈਂਡ ਦੀ ਲੋਡ ਨਹੀਂ ਪੈਣੀ ਮੇਰੀ ਪਬਲਿਕ ਨੂੰ ਇਹ ਹੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਰੇ ਚਾਹਦੇ ਹੋ ਕਿ ਰੋਪੜ ਕੱਲਾ ਰੋਪੜ ਨਾ ਰਹੇ ਕਿ ਸਾਫ਼ ਰੋਪੜ ਬਣੇ ਔਰ ਸਾਫ਼ ਰੋਪੜ ਦਾ ਮਤਲਬ ਹੈ ਰੂਪਨਗਰ ਜੇ ਤੁਸੀਂ ਸਾਫ਼ ਰੋਪੜ ਚਾਹਦੇ ਹੋ ਰੂਪਨਗਰ ਚਾਹਦੇ ਹੋ ਇਸ ਮਹਿੰਮ ਦਾ ਹਿੱਸਾ ਬਣੋ ਆਪਾਂ ਇਕੱਲੇ ਕੁਝ ਨਹੀਂ ਕਰ ਸਕਦੇ ਪ੍ਰਸ਼ਾਸਨ ਜਾਂ ਐਮ ਐਲ اے ਅਸੀਂ ਤੁਹਾਨੂੰ ਜਿਹੜੇ ਰਿਸੋਰਸਸ ਐ ਉਹ ਪ੍ਰੋਵਾਈਡ ਕਰਾਵਾਂਗੇ ਅਸੀਂ ਆਪ ਨਾਲ ਖੜਾਂਗੇ ਜਦੋਂ ਤੱਕ ਤੁਸੀਂ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਨਹੀਂ ਚੱਕਦੇ ਸਫਾਈ ਦੇ ਲਈ ਉਦੋਂ ਤੱਕ ਅਸੀਂ ਰੂਪਨਗਰ ਨਹੀਂ ਬਣਾ ਸਕਦੇ ਸੋ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਰੋਪੜਨ ਵਾਸੀ ਇਸ ਨੂੰ ਰੂਪਨਗਰ ਬਣਾਉਣ ਦੇ ਲਈ ਇਸ ਮਿਹਨਤ ਕੁਦਣਗੇ ਸਭ ਜੀ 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 ਸਵਾਦ ਦਿੱਤੀ ਹੈ ਕੁਝ ਤਕਰਾਰ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਨ੍ਹਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਦਾ ਵਿਜ਼ਨ ਹੈ ਕਿ ਸਾਰੇ ਸ਼ਹਿਰਾਂ ਦੇ ਵਿੱਚ ਸਫਾਈ ਕੀਤੀ ਜਾਵੇ। ਇਸੇ ਵਿਜ਼ਨ ਦੇ ਤਹਿਤ ਮਾਨਯੋਗ ਐਮ.ਐਲ.ਏ. ਸਾਹਿਬ ਨੇ ਸਾਨੂੰ ਇੱਕ ਵਿਜ਼ਨ ਦਿਖਾਇਆ ਹੈ ਕਿ ਆਪਾਂ ਸਭ ਤੋਂ ਪਹਿਲਾਂ ਆਗਾਜ਼ ਉਹਦਾ ਰੋਪੜ ਸ਼ਹਿਰ ਤੋਂ ਕਰੀਏ ਤੇ ਅੱਜ ਅਸੀਂ ਇੱਕ ਫਾਰਮਲ ਪਬਲਿਕ ਲੈਵਲ ਦੇ ਉੱਤੇ ਜਨਤਕ ਲੈਵਲ ਦੇ ਉੱਤੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਸਾਨੂੰ ਆਸ ਹੈ ਕਿ ਸਾਰੀ ਪਬਲਿਕ ਸਾਡੇ ਨਾਲ ਖੜੀ ਹੋਵੇਗੀ। ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸਾਨੂੰ ਇੱਕ ਸਾਫ਼ ਰੋਪੜ ਦਾ ਜਿਹੜਾ ਸਾਡਾ ਸੁਪਨਾ ਹੈ। ਉਹ ਸਕਾਰ ਕਰਕੇ ਦਿਖਾਈਗੀ ਇਹਦੇ ਨਾਲ ਹੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨ ਹਰ ਰੂਪਨਗਰ ਜ਼ਿਲ੍ਹੇ ਦੇ ਹਰ ਸ਼ਹਿਰ ਦੇ ਵਿੱਚ ਇਸ ਮਹਿੰਮ ਦਾ ਆਗਾਜ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਨੰਗਲ ਉਸਬਾ ਅਨੰਦਪੁਰ ਸਾਹਿਬ ਫਿਰ ਚਮਕੌਰ ਸਾਹਿਬ ਫਿਰ ਮੋਰਿੰਡਾ ਹਰ ਸ਼ਹਿਰ ਦੇ ਵਿੱਚ ਇਸ ਮਹਿੰਮ ਦਾ ਆਗਾਜ਼ ਕੀਤਾ ਜਾਏਗਾ ਸਾਨੂੰ ਇਹੀ ਉਮੀਦ ਹੈ ਕਿ ਪਬਲਿਕ ਦਾ ਵੱਧ ਚੜ ਕੇ ਸਾਨੂੰ ਸਹਿਯੋਗ ਮਿਲੇਗਾ ਕਿਉਂਕਿ ਇਹ ਅਜਿਹੀ ਮਹਿੰਮ ਹੈ ਜੋ ਕੇਵਲ ਪ੍ਰਸ਼ਾਸਨ ਜਾਂ ਨਗਰਪਾਲਿਕਾ ਦੇ ਸਿਰ ਦੇ ਉੱਤੇ ਨਹੀਂ ਕਾਮਯਾਬ ਹੋ ਸਕਦੀ ਇਸ ਨੂੰ ਕਾਮਯਾਬ ਕਰਨ ਲਈ ਸਮਾਜ ਦੇ ਹਰ ਵਰਗ ਦੇ ਸਹਿਯੋਗ ਦੀ ਜ਼ਰੂਰਤ ਹੈ ਚਾਹੇ ਉਹ ਸਾਡੇ ਮਾਰਕੀਟ ਜੇ ਹੈਗੀ ਹੈ ਵਪਾਰ ਮੰਡਲ ਹੈ ਉਹਨਾਂ ਦਾ ਸਹਿਯੋਗ ਹੈ ਕਿ ਜੀ ਵਾਂਸ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ ਉਸ ਦੀ ਵਰਤੋਂ ਬੰਦ ਕੀਤੀ ਜਾਵੇ ਨਾਲ ਹੀ ਇੱਥੇ ਨਾਗਰਿਕਾਂ ਦੀ ਸਾਡਾ ਸਹਿਯੋਗ ਦੀ ਜ਼ਰੂਰਤ ਹੈ ਕਿ ਘਰੇ ਆਪਣਾ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਦੇਣ ਉਸ ਨੂੰ ਗਲੀਆਂ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ ਕੂੜਾ ਨਾ ਸਿੱਟਣ ਕੇਵਲ ਜਿੱਥੇ ਸਰਕਾਰੀ ਸਾਡੇ ਡਸਟਮੈਨਸ ਹੈਗੇ ਆ ਜਾਂ ਸਾਡੇ ਵੇਸਟ ਕਲੈਕਟਰਸ ਹੈਗੇ ਨੇ ਉਹਨਾਂ ਨੂੰ ਹੀ ਕੂੜਾ ਦਿੱਤਾ ਜਾਵੇ ਤੇ ਨਾਲ ਹੀ ਸਾਨੂੰ ਹਰ ਵਰਗ ਸਾਨੂੰ মিডিਆ ਦੇ ਸਾਡੇ ਵੀਰ ਤੁਹਾਡੇ ਸਹਿਯੋਗ ਦੀ ਲੋੜ ਹੋएगी ਤਾਂ ਕਿ ਇਸ ਮੋਹਮ ਨੂੰ ਤੁਸੀਂ ਸਾਰਿਆਂ ਤੱਕ ਪਹੁੰਚਾ ਸਕੋ ਇਸ ਇਸ ਨੂੰ ਅਸੀਂ ਇੱਕ ਸਫਲਤਾਪੂਰਵਕ ਮੰਜ਼ਿਲ ਨੂੰ ਹਾਸਲ ਕਰ ਸਕਦੇ ਹਾਂ ਕੋਲ ਚਿੰندگی ਦਾ ਬੰਦ ਕੀਤਾ ਗਿਆ ਇਹਦੀ ਸ਼ਕਤੀ ਕੀਤੀ ਜਾਊਗੀ ਅਸੀਂ ਇੱਕ ਇੱਕ ਕਰਕੇ ਹਰ ਪੜਾਅ ਦੇ ਉੱਤੇ ਆ ਰਹੇ ਹਾਂ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਵੀ ਸ਼ਕਤੀ ਕੀਤੀ ਜਾਏਗੀ ਲekin శక్తి ਤੋਂ ਪਹਿਲਾਂ ਅਸੀਂ ਪਬਲਿਕ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਆਪ ਸਾਹਮਣੇ ਆਓ ਇਸ ਜਿਹੜਾ ਪਲਾਸਟਿਕ ਦੀ ਵਰਤੋਂ ਹੈ ਇਸ ਨੂੰ ਖੁਦ ਪ੍ਰਾਨ ਲਓ ਕਿ ਅਸੀਂ ਨਹੀਂ ਵਰਤਣਾ ਸਬਜ਼ੀ ਖਰੀਦਣ ਜਾਣਾ ਹੈ ਆਪਣਾ ਜੂਟ ਬੈਗ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੋਲੀਥੀਨ ਨਹੀਂ ਹੁੰਦਾ ਸੀ ਤਦ ਵੀ ਆਪਾਂ ਕਿਸ ਤਰ੍ਹਾਂ ਸਬਜ਼ੀ ਲੈ ਕੇ ਆਂਦੇ ਸੀਗੇ ਉਸੇ ਵਿਧੀ ਨੂੰ ਅਸੀਂ ਵਾਪਸ ਲੈ ਕੇ ਆਉਣਾ ਹੈ ਜੂਟ ਬੈਗ ਰੱਖੋ ਉਸ ਨੂੰ ਨਾਲ ਲੈ ਕੇ ਜਾਓ ਉਸੇ ਵਿੱਚ ਆਪਣੀ ਸਬਜ਼ੀਆਂ ਲੈ ਕੇ ਆਓ ਤੇ ਮੈਂ ਤੁਹਾਨੂੰ ਦੱਸਾਂ ਇਹ ਪਬਲਿਕ ਦੀ ਸਿਹਤ ਵਾਸਤੇ ਵੀ ਅੱਛਾ ਨਹੀਂ ਕਿਉਂਕਿ ਕੋਈ ਵੀ ਸਬਜ਼ੀ ਅਸੀਂ ਪਲਾਸਟਿਕ ਦੇ ਵਿੱਚ ਲੈ ਕੇ ਆਂਦੇ ਆ ਸਾਡੇ ਪਲਾਸਟਿਕ ਦੇ ਨੈਨੋ ਪਾਰਟੀਕਲਸ ਮਾਈਕਰੋ ਪਾਰਟੀਕਲਸ ਸਾਡੇ ਬੱਚਿਆਂ ਦੇ ਸਰੀਰ 'ਚ ਜਾਂਦੇ ਆ ਸਾਡੇ ਬਜ਼ੁਰਗਾਂ ਦੇ ਸਰੀਰ 'ਚ ਜਾਂਦੇ ਆ ਸਾਡੇ ਆਦਤ ਸਰੀਰ 'ਚ ਜਾਂਦੇ ਆ ਜੋ ਲੰਬੇ ਸਮੇਂ ਦੇ ਵਿੱਚ ਕਿਸ-ਕਿਸ ਤਰ੍ਹਾਂ ਦੀ ਬਿਮਾਰੀ ਲੈ ਕੇ ਆਂਦੇ ਨੇ ਅਸੀਂ ਸੋਚ ਵੀ ਨਹੀਂ ਸਕਦੇ ਅਸੀਂ ਇਹ ਨਾ ਚੀਜ਼ਾਂ ਦੀ ਇਹ ਇੱਕ ਪੌਇਜ਼ਨ ਹੈ ਇੱਕ ਸ਼ਰਾਪ ਹੈ ਅਸੀਂ ਇਸ ਦੀ ਵਰਤੋਂ ਬੰਦ ਕਰੀਏ ਸਾਨੂੰ ਇਹ ਸਾਰਿਆਂ ਨੂੰ ਜਿੰਮਾ ਚੁਕਣਾ ਪਵੇਗਾ ਬਹੁਤ ਬਹੁਤ ਥੈਂਕ ਯੂ I don't know.